ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ? ਉਮੀਦ ਆ ਠੀਕ ਠਾਕ ਹੋਵੋਗੇ ਸਾਰੇ। ਤੇ ਅੱਜ ਆਪਣਾ ਕੈਂਪ ਦਾ ਹੋ ਗਿਆ ਤੀਜਾ ਦਿਨ ਤੇ ਮੁੰਡੇ ਪਿੱਛੇ ਲਾ ਰਹੇ ਆ ਵਾਰਮ ਅਪ ਸੈੱਟ। ਫਿਰ ਦੱਸਦੇ ਆ ਕੋਚ ਸਾਹਿਬ ਅੱਜ ਕੀ ਲਵਾਉਣਗੇ ਐਕਸਰਸਾਈਜ਼। ਮੁੰਡੇ ਪੂਰੇ ਜ਼ੋਰਾਂ ਸ਼ੋਰਾਂ ਤੇ ਕੰਮ ਚੱਲਣ ਡਿਆ ਵਾ। ਐ ਪੂਰੀ ਜਨਸੰਖਿਆ ਵਧੀ ਹੋਈ ਆ ਗੱਭਰੂਆਂ ਦੀ। ਚੱਲਦਾ ਕੰਮ ਕਿ ਨਹੀਂ, ਦੇਖ ਸਕਦੇ ਤੁਸੀਂ ਪਿੱਛੇ। ਕਿਉਂ ਕੋਚ ਸਾਹਿਬ ਖੜੇ ਆ ਆਪਣੇ, ਬਾਕੀ ਮੁੰਡੇ। ਲਓ ਵੀ ਮਿੱਤਰੋ, ਹੋਣ ਲੱਗ ਪਈਆਂ ਤਿਆਰੀਆਂ ਅੱਜ ਦੇ ਸੈੱਟ ਦੀਆਂ। ਲਓ ਵੀ ਆਪਣੇ ਨਾਨਕ ਭਾਜੀ, ਸ਼ਰਨਾ ਤੇ ਕੋਚ ਸਾਹਿਬ ਕਰ ਰਹੇ ਆ ਤਿਆਰੀ। ਲਓ ਵੀ ਮਿੱਤਰੋ, ਲਾ ਲਓ ਪੱਟਾਂ ਨੂੰ ਤੇਲ। ਵੇਖੋ ਜੀ ਨਿਆਣੇ, ਜਨਸੰਖਿਆ ਪੂਰੀ ਸਾਡੀ ਅੱਜ ਵਧੀਆ ਦਿਨ ਬ ਦਿਨ। ਤੂੰ ਕੀ ਉਂਗਲਾਂ ਜਿਹੀਆਂ ਖੜੀ ਕਰੀ ਜਾਂਦਾ ਵਾ? ਵੇਖੀਂ ਘਰ ਦਾ ਠਾਹ ਨੂੰ, ਰੁਕ ਜਾ।
ਬੁਲਟ ਨੇ ਨਹੀਂ ਉਧਰ ਬਾਗੜੀਆਂ ਇੱਥੇ ਰੱਖੀ।
ਕੋਈ ਨਾ, ਵੇਖੀਂ ਬਾਗੜੀਆਂ ਤੇਰੀਆਂ ਹੁਣੇ ਥੱਲੇ ਕਰਦੇ, ਵੇਖੀਂ ਬਾਗੜੀਆਂ ਹੁਣੇ ਥੱਲੇ ਹੁੰਦੀਆਂ। ਓਏ ਹੋਊਗਾ ਨਾ ਅੱਜ ਐਂਡ ਜੀ ਤੇ ਜਾ ਕੇ ਹੋ ਜਾਂਦਾ ਕੰਮ ਨਾ, ਐਂਡ ਜੀ ਤੇ ਹੋ ਜਾਂਦਾ ਵਾ। ਭਾਈ ਸਤਿ ਸ੍ਰੀ ਅਕਾਲ, ਕੀ ਗੱਲ ਆ? ਚਲੋ ਚਲੋ, ਵਾਹਿਗੁਰੂ ਵਾਹਿਗੁਰੂ ਕਹਿ ਕੇ ਹੀ ਚੱਲਣਾ ਕੰਮ ਅੱਜ। ਸ਼ਰਨਾ ਡੱਗੋ ਵਾਲਾ। ਸਾਗਰ ਭਾਜੀ ਹੋਣਗੇ ਆਪ ਮੂਹਰੇ ਹੁਣ ਅੱਜ। ਕੋਚ ਸਾਹਿਬ। ਲਓ ਜੀ, ਪਹਿਲਾ ਸੈੱਟ ਹੋ ਗਿਆ ਸਾਡਾ ਸਟਾਰਟ। ਲੈ ਵੀ। ਚਲੋ ਜੀ। ਚਲੋ ਜੀ, ਚਲੋ ਜੀ, ਚਲੋ ਜੀ। ਚਲੋ ਵਾਹਿਗੁਰੂ ਜੀ, ਚਲੋ ਜੀ। ਚੱਲ। Very good, very good. ਆ ਗਿਆ ਸੈੱਟ।
ਯਾਰ ਭੱਜ ਜਾ ਉਧਰ।
ਭਾਜੀ, ਕੀ ਹਾਲ ਆ ਜੀ?
ਹਾਂਜੀ, ਠੀਕ ਆ ਜੀ।
ਹੋਰ ਕਿੱਦਾਂ?
ਬਸ ਵਧੀਆ।
ਕਾਇਮ ਆ ਜੀ?
ਹਾਂਜੀ, ਹਾਂਜੀ ਸਰ।
ਕੀ ਲਵਾ ਰਹੇ ਅੱਜ?
ਆਹ ਆਠਾ ਲਵਾ ਰਹੇ।
ਆਠਾ ਲਵਾ ਰਹੇ?
ਹੋਰ, ਹੋਰ।
ਆਠਾ ਤੇ ਹੁਣ ਐਂਡ ਤਾਈਂ ਬਣਾ ਦੇਣਾ ਬੰਦਿਆਂ ਦਾ ਤੁਸੀਂ।
ਮੈਂ ਕਿਹਾ ਦੇਖਿਓ ਬਣਦਾ ਜੀ। ਚੱਲ ਇਹ ਦੂਜਾ ਭੱਜ। ਤੂੰ ਲਵਾ ਲੈਣਾ ਨਾ।
ਚਲੋ ਚਲੋ, ਸ਼ਾਬਾਸ਼। ਚਲੋ ਚਲੋ, ਕੋਈ ਨਾ, ਮਗਰ ਹੋ ਜਾਓ ਇਹਨਾਂ ਦੇ, ਕੋਈ ਨਾ, ਤੁਹਾਨੂੰ ਨਹੀਂ ਆਉਂਦਾ, ਕੋਈ ਨਾ, ਲਵਾਉਣਗੇ ਤੁਹਾਨੂੰ, ਕੋਈ ਨਾ।
ਪੰਜ। ਚੱਲ ਤੂੰ ਉਧਰ ਹੀ ਭੱਜ ਜਾ, ਉਧਰ ਖੜਾ ਹੋ ਜਾ, ਉੱਥੇ ਖੜਾ ਹੋ ਜਾ, ਖੜਾ ਹੋ ਜਾ। ਚੱਲ ਜਾ ਉਧਰ।
ਲਓ ਵੀ, ਸ਼ਰਨਾ ਲੀਡ ਕਰ ਰਿਹਾ ਸ਼ਰਨਾ। ਖਿੱਚ ਕੇ, ਖਿੱਚ ਕੇ, ਦੱਬ ਕੇ।
ਧੂੜਾਂ ਪੱਟੀ ਆਉਂਦੇ ਨੇ ਗੱਭਰੂ। ਚੱਲ ਚੱਲ ਸਾਗਰ ਚੱਲ। Very good, very good. ਪਤਾ ਲੱਗ ਜਵੇ ਝੋਟਿਆ ਐਤਕੀ। ਪੀਤਾ। ਪਾਲਾ। ਮਿੱਟੀ ਬਹੁਤ ਉੱਡਦੀ ਇੱਕ ਧੁੱਦਲ, ਇਹਦਾ ਹੱਲ ਕਰਨਾ ਆਪਾਂ, ਮਿੱਟੀ ਪਵਾ ਕੇ ਦਵਾਂਗੇ ਮੁੰਡਿਆਂ ਨੂੰ। ਪਾਣੀ ਪੂਣੀ ਲਈ ਪੈਪ ਪ੍ਰੋਪਰ ਲਿਆ ਕੇ ਦਿੱਤਾ ਜਾਊਗਾ ਮੁੰਡਿਆਂ ਨੂੰ। ਵਧੀਆ ਕਰ ਦੇਣਾ ਆਪਾਂ ਐਤਕੀ ਸਿਸਟਮ ਗਰਾਊਂਡ ਦਾ। ਲਓ ਵੀ ਸੈੱਟ ਹੋ ਗਿਆ ਦੂਜਾ, ਰੈਡੀ। ਚੱਲ ਚੱਲ ਸ਼ਰਨੇ।
ਓ ਯਾਰ, ਤੈਨੂੰ ਸੁਣਦਾ ਨਹੀਂ ਗਾ?
ਖਿੱਚ ਕੇ, ਖਿੱਚ ਕੇ। ਬਹਿ ਕੇ, ਬਹਿ ਕੇ ਪੂਰਾ।
ਅੰਦਰ ਆ, ਗੋ। ਬੈਠ ਕੇ ਲਾ, ਬੈਠ ਕੇ, ਬਹਿ ਕੇ। ਥੱਲੇ ਚੱਲ।
ਬੈਠਕ ਲੱਗਦੀ ਨਹੀਂ ਪੂਰੀ।
ਅੰਦਰ ਆ, ਗੋ। ਓ ਕੁੱਪੇ ਦੇ ਅੰਦਰ ਆ। ਗੋ। ਗੋ।
ਚੱਲ ਚੱਲ ਪੀਤਿਆ, ਸ਼ਾਬਾਸ਼ ਸ਼ਾਬਾਸ਼, ਚੱਲ ਭਾਜੀ।
ਓਏ ਅੰਦਰ ਕੁੱਪੇ ਦੇ, ਗੋ। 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 ਓ ਭੱਜ, ਮਾਰ ਦਬ, ਭੱਜ ਜਾ। ਗੋ। ਗੋ। ਚੱਲ ਚੱਲ। ਗੋ। ਗੋ। ਓ ਤੁਹਾਡੇ ਕਿੰਨੇ ਪਏ?
ਚੱਲ ਚੱਲ ਭਲਵਾਨ, ਠੀਕ ਹੈ। ਕੰਨ ਨਹੀਂ ਫੜਨੇ, ਬੈਠਕ ਮਾਰਨੀ।
ਚਲੋ ਚਲੋ ਪਿਆਰਿਓ, ਚਲੋ ਚਲੋ, ਸ਼ਾਬਾਸ਼। Very good, very good. ਭਾਜੀ ਖਿੱਚ ਕੇ ਰੱਖ ਕੰਮ ਨੂੰ ਏਦਾਂ ਮਾੜੀ। ਅੱਜ ਲੱਗਦਾ ਹਥਿਆਰ ਫੇਰ ਘਰੇ ਛੱਡ ਆਇਆ ਭਾਜੀ।
ਮੈਂ ਗੱਡੀ ਉਹ ਮੁੰਡੇ ਦੇ ਨਾਲ ਹੀ ਆਇਆ ਸੀ।
ਕੋਈ ਨਾ, ਡਾਂਗ ਤੈਨੂੰ ਲੱਗਦਾ ਇੱਥੇ ਵੱਖਰੀ ਲਿਆ ਕੇ ਦੇਣੀ ਪੈਣੀ ਭਾਜੀ ਹੁਣ।
ਚੱਲ ਚੱਲ।
ਰੌਣਕਾਂ ਲੱਗੀਆਂ ਪੂਰੀਆਂ, ਮੁੰਡੇ ਮਿਹਨਤ ਦੇ ਸ਼ੌਕੀਨ ਆ। ਬਾਬਾ ਇਦਾਂ ਹੀ ਕਿਰਪਾ ਰੱਖੇ ਝੋਟਿਆਂ ਤੇ ਇਹਨਾਂ ਦੇ। ਲੱਗ ਗਿਆ ਪਤਾ ਕਿ ਨਹੀਂ ਹੁਣ?
ਹਾਂ, ਸਿੱਧਾ ਭੱਜ ਗਿਆ, ਦੇਖੀ।
ਚੱਲ ਛੱਡਨੇ ਦੱਸ ਫੇ।
ਹਾਂ, ਬਾਹਰ ਹੱਥ ਕੁੱਪੇ ਦੇ।
ਕੁੱਪੇ ਦੇ ਅਗਲੇ ਹੱਥ ਲਾਉਣਾ।
ਹਾਂ, ਲੱਤ ਕਾਹਤੋਂ ਚੁੱਕ ਹੁੰਦੀ ਤੇਰੀ? ਤੈਨੂੰ ਸੁਣਦਾ ਨੀ ਮਗਰ ਨੂੰ ਚੱਲ। ਲੱਤ ਪਿਛਲੀ ਖੋਲ ਕੇ ਰੱਖ, ਤੈਨੂੰ ਚੁੱਕਣੀ ਨੀ।
ਚੱਲ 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 ਚੱਲ, ਤੂੰ ਹੋ ਅੱਗੇ, ਸੀਨੀਅਰ ਬੰਦਾ ਤੂੰ। ਚਲੋ ਚਲੋ ਚਲੋ, ਸ਼ਾਬਾਸ਼। ਕੋਚ ਸਾਹਿਬ ਅੱਜ ਪੂਰਾ ਇਹਨਾਂ ਦੇ ਜੀਭ ਕਹਿੰਦੇ ਕਢਾਉਣੀ ਆ ਬਾਹਰ ਅੱਜ। ਚਲੋ ਚਲੋ ਜਵਾਕੋ, ਸ਼ਾਬਾਸ਼। ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼। ਇਹ ਵੀ ਧੌਣਾਂ ਸਿੱਟੀ ਆਉਂਦੇ ਈ ਸਾਗਰ। ਵੇਖੋ ਨਿਆਣੇ ਜਾਂਦੇ ਕਿ ਨਹੀਂ ਬੁੱਕਦੇ। ਬਾਤ ਹੀ। ਬਹਿ ਜਾਓ, ਬਹਿ ਜਾਓ, ਬਹਿ ਜਾਓ, ਬੈਠੋ ਨਾ।
ਆ ਇੱਥੇ ਜਿਹੜਾ ਬੈਠਾ ਦੇਖਿਆ ਮੈਂ।
ਗੋਪੀ ਥੱਲੇ ਹੀ ਹੋਈ ਜਾਂਦਾ ਵਾ, ਬਸ ਵਿਛੀ ਜਾਂਦਾ ਥੱਲੇ। ਕੋਈ ਸਖਤੀ ਕਰਦਾ, ਉਹ ਸਖਤੀ ਨਹੀਂ ਕਰਦਾ, ਉਹ ਤੁਹਾਡੇ ਲਈ ਹੀ ਕਰਦਾ ਪਿਆ, ਜੋ ਕੁਝ ਵੀ ਕਰਦਾ ਪਿਆ, ਤੁਹਾਡੇ ਫਾਇਦੇ ਲਈ ਆ ਸਾਰਾ ਕੁਝ। ਜਦੋਂ ਅਸੀਂ ਵੀ ਹੁੰਦੇ ਨਾ, ਅਸੀਂ ਮਿਹਨਤ ਕਰਦੇ, ਸਾਨੂੰ ਲੱਗਦਾ ਹੁੰਦਾ ਸੀਗਾ ਵੀ ਕੋਚ ਸਾਡੇ ਨਾਲ ਧੱਕਾ ਕਰਦਾ। ਅਸੀਂ ਮਨੋਂ ਨਾਲ ਗਾਲਾਂ ਕੱਢਦੇ ਹੁੰਦੇ।
ਸਾਡੇ ਵੀ ਇਹੀ, ਮੈਂ ਅਸੀਂ ਆਪ ਕਹਿੰਦੇ ਰਹੇ।
ਇਹ ਗੱਲ ਸੱਚੀ ਆ।
ਆਪ ਖੁਦ ਕਹਿੰਦੇ ਰਹੇ।
ਅੱਜ ਤੱਕ ਮੈਂ ਗੱਲ ਕਿਸੇ ਕੋਲ ਕੀਤੀ ਨਹੀਂ, ਪਹਿਲੇ ਦਿਨ ਮੈਂ ਕਰਨ ਡਿਆ।
ਪਰ ਫਾਇਦਾ।
ਜਦੋਂ ਕੋਚ ਸਾਡੇ ਤੇ ਨਾ, ਜਦੋਂ ਸਾਨੂੰ ਦੋ ਤਿੰਨ ਤਿੰਨ ਸਾਡੇ ਤੇ ਕੋਚ ਹੋਣੇ, ਅਸੀਂ ਯਾਰ ਕਹਿਣਾ ਵੀ ਗੋਡੇ ਲਾ ਕੇ ਗਰਾਊਂਡ ਨਿਕਲਣਾ, ਅਸੀਂ ਮਨੋਂ ਗਾਲਾਂ ਕੱਢਣੀ, ਅੱਜ ਕੋਚ ਨਾ ਆਵੇ, ਏਦਾਂ ਹੋ ਜਾਊ, ਓਦਾਂ। ਪਰ ਉਹ ਸਾਲਾ ਅੱਜ ਸਾਨੂੰ ਪਤਾ ਲੱਗਦਾ ਪਿਆ ਕਿ ਨਹੀਂ, ਉਹ ਸਹੀ ਸੀ ਕਿ ਅਸੀਂ ਗਲਤ ਸੀ।
ਇਹ ਤੁਹਾਡਾ ਫਾਇਦਾ ਹੀ, ਇਹ ਧੱਕਾ ਕਰੂਗਾ ਕੋਚ ਤੇ ਤੁਹਾਡਾ ਫਾਇਦਾ ਹੀ, ਹੁਣ ਤੁਹਾਨੂੰ ਧੱਕਾ ਲੱਗਣਾ ਵਾ।
ਵੀਰ ਮੇਰੋ, ਗੁੱਸਾ ਨਾ ਕੋਈ ਵੀ ਕਰੋ ਇਹ ਗੱਲ ਦਾ। ਜੇ ਕੋਚ ਜਿਹੜਾ ਦੱਸਤਾ ਨਾ, ਕੋਚ ਦਾ ਤੁਹਾਡਾ ਮਤਲਬ ਕੋਚ ਜਿਹੜਾ ਨਾ, ਉਹਦੇ ਮਾਂ ਪਿਓ ਦੇ ਬਰਾਬਰ ਹੁੰਦਾ, ਉਹਦੀ ਇੱਜ਼ਤ ਕਰਿਓ। ਇਹ ਨਾ ਹੋਵੇ ਤੂੰ ਮਿਹਨਤ ਲਾ ਕੇ ਉੱਥੇ ਯਾਰ ਗੱਲਾਂ ਕਰੋ, ਯਾਰ ਕੋਚ ਏਦਾਂ ਕਰਦਾ, ਓਦਾਂ ਮਾੜਾ ਚੰਗਾ ਬੋਲੋ। ਏਦਾਂ ਵੀਰ ਮੇਰਾ ਕੋਈ ਨਾ ਕਰਿਓ, ਦਿਲ 'ਚ ਰੱਖਿਓ।
ਦਿਲੋਂ ਮਿਹਨਤ ਕਰਿਓ, ਠੀਕ ਆ, ਕਰਨੀ ਆ ਦਿਲੋਂ ਕਰੋ, ਜੇ ਨਹੀਂ ਕਰਨੀ ਆ ਵੀਰ ਮੇਰਾ ਆਪਦਾ ਤਾਂ ਕੰਮ ਲੱਗ ਲਓ, ਠੀਕ ਆ, ਛੱਡ ਕੇ ਕੋਈ ਫਾਇਦਾ ਨਹੀਂ ਟਾਈਮ ਖਰਾਬ ਕਰਨ ਦਾ।
ਕਿਉਂਕਿ ਤੁਹਾਡੇ ਚੋਂ 50 ਮੁੰਡੇ ਇੱਥੇ, ਤੁਹਾਡੇ ਚੋਂ 5-7 ਨਿਕਲ ਜਾਣੇ ਬਾਹਰ, ਵਧੀਆ ਖੇਡਣ ਆਪਣੇ ਜਿਹੜੇ ਦਿਲੋਂ ਕਰਦੇ।
ਹਾਂ, ਜਿਹੜਾ ਦਿਲੋਂ ਕਰਦਾ।
ਹੁਣ ਤੁਸੀਂ ਆਉਂਦੇ ਰਹੇ ਪਿਛਲੇ ਸਾਲ, ਇੱਥੇ ਖੇਡਣਾ ਪਿਆ ਨਾ ਮਾੜਾ ਮੋਟਾ, ਪਹਿਲੋਂ ਤਾਂ ਨਹੀਂ ਆਉਂਦਾ ਕੋ ਆ ਮੁੰਡਿਆ ਆ ਦੋ ਤਿੰਨ ਹੋਰ ਆ, ਕਿੰਨੇ ਸੋਹਣੇ ਖੇਡਣਾ ਪਏ। ਹੁਣ ਜਦੋਂ ਮਿਹਨਤ ਛੱਡ ਤੇ ਤੁਸੀਂ ਕੋਈ ਕਰਦੇ ਤਾਂ ਨਹੀਂ ਹੁਣ?
ਹਾਂ ਹਾਂ, ਉਹੀ ਗੱਲ ਆ, ਇਹ ਨਾ ਸੋਚੋ ਵੀ
ਹੈ ਨਹੀਂ ਹੈ ਨਾ ਪੱਲੇ ਵੀ। ਨਾ ਮੈਂ ਕੁਛ ਲੈ ਜਾਣਾ।
ਇਹ ਤੁਹਾਨੂੰ ਨਹੀਂ
ਤੁਹਾਡਾ ਉਹਨੇ ਤੁਸੀਂ ਖੇਡੋਗੇ ਤਗੜੇ ਹੋਵੋਗੇ, ਉਹਨੇ ਤੁਹਾਡੇ ਕੋਲ ਲੈਣਾ ਨਾ, ਤੁਹਾਡੇ ਕੋਈ ਹਿੱਸਾ ਲੈਣਾ ਨਾ, ਤੁਹਾਡਾ ਪੈਸੇ ਦਾ ਕਿਸੇ ਦਾ ਹਿੱਸਾ ਲੈਣਾ ਨਾ, ਤੁਹਾਡੇ ਨਾਲ ਕੋਈ ਗੱਲਬਾਤ ਕਰਨੀ, ਉਹ ਕੱਖ ਨਹੀਂ ਲੈਣਾ ਕੋਈ ਨਹੀਂ। ਸਿਰਫ ਤੁਹਾਨੂੰ ਇਹ ਕਰਕੇ ਇੱਥੇ ਆਇਆ ਵੀ ਮਿਹਨਤ ਕਰਾਈਏ, ਤਗੜੇ ਹੋ ਜਾਓਗੇ ਬਸ।
ਇਹ ਕੋਚ ਨੂੰ ਪਤਾ ਲੱਗ ਜਾਣਾ ਮੈਂ ਕਿਹੜਾ ਬਣਨ ਵਾਲਾ ਬੰਦਾ ਉੱਤੇ, ਉਹਨੂੰ ਆਪੇ ਪਤਾ ਲੱਗ ਜਾਣਾ। ਤਾਂਹੀਓ ਕਹਿੰਦਾ ਪੰਜ ਸੱਤ ਬੰਦੇ ਬਣਨ ਵਾਲੇ, ਉਹਨੂੰ ਪਤਾ ਵਾ ਕੋਚ ਨੂੰ ਜਿਹੜਾ ਮਿਹਨਤ ਲਵਾਉਂਦਾ ਬੰਦੇ ਨੂੰ।
ਕਿਉਂਕਿ ਉਹ ਕੋਚ ਨੂੰ ਪਤਾ, ਉਹ ਦਿਲੋਂ ਮਿਹਨਤ ਕਰਦੇ ਆ ਬੰਦੇ, ਠੀਕ ਆ, ਉਹ ਆਟੋਮੈਟਿਕ ਕੋਚ ਨੂੰ ਪਤਾ ਲੱਗ ਜਾਂਦਾ। ਕਈ ਬੰਦੇ ਹੈਗੇ ਦਿਲੋਂ ਨਹੀਂ ਕਰਦੇ।
ਮੈਂ ਕੱਢ ਦਿੰਦਾ ਹੁਣੀ ਆ ਤੈਨੂੰ। ਆ ਜੋਤਾ ਤੇ ਗੁਰੀ ਕਿੱਥੇ ਆ ਤੇਰੇ ਸਾਹਮਣੇ? ਇਹ ਵਧੀਆ ਮਿਹਨਤ ਕਰਦੇ ਰਹੇ। ਗੁਰੀ ਕਿੱਥੇ ਆ? ਆ ਦੇ। ਇਹ ਬੰਦੇ ਬਿਮਾਰ ਹੁੰਦੇ ਤਾਂ ਵੀ ਵਧੀਆ ਖੇਡਦੇ ਪਿਛਲੇ ਸਾਲ, ਤੁਹਾਡੇ ਸਾਹਮਣੇ ਤੂੰ ਦਿਲੋਂ ਲਾਈ ਤਾਂ ਤੂੰ ਵੀ ਖੇਡਣਾ ਪਿਆ।
ਮਿਹਨਤ ਵਾਲੇ ਬੰਦੇ ਆ।
ਇਹ ਠੀਕ ਹੈ ਨਾ?
ਇਹ ਕੀ ਕਰਦੇ ਆ, ਦਿਲੋਂ ਲਾਉਂਦੇ ਆ?
ਹਾਂ, ਦਿਲੋਂ ਨੇ। ਤੁਹਾਡੇ ਨਾਲ ਕਿੰਨਾ ਨਿੱਕਾ।
ਮੈਂ ਤੁਹਾਨੂੰ ਵੇਖ ਲਿਆ ਇੱਥੇ ਮੁੰਡਿਆਂ ਨੂੰ, ਕਈ ਮੁੰਡੇ ਨਾ ਨਹੀਂ ਦਿਲੋਂ ਲਾਉਂਦੇ, ਗੁੱਸਾ ਨਾ ਕਰਿਓ, ਮੈਂ ਵੇਖ ਲਿਆ ਬੰਦੇ, ਅਸੀਂ ਇਹ ਚੀਜ਼ ਚੋਂ ਲੰਘ ਗਏ, ਮੈਨੂੰ ਸਾਰਾ ਪਤਾ ਕਿਹੜਾ ਦਿਲੋਂ ਲਾਉਂਦਾ ਕਿਹੜਾ ਨਹੀਂ ਲਾਉਂਦਾ। ਜਦੋਂ ਕੋਈ ਦੱਸਦਾ ਨਾ ਆਹ ਚੀਜ਼ ਇੱਦਾਂ ਕਰਨੀ ਆ, ਤੁਹਾਡੇ ਕੋਲ ਹੁੰਦੀ ਨਹੀਂ, ਤੁਸੀਂ ਉਹਦਾ ਨਾ ਉਹ ਖਤਮ ਕਰਨ ਦੀ ਕੋਸ਼ਿਸ਼ ਕਰਨੀ ਵੀ ਅਸੀਂ ਛੇਤੀ ਛੇਤੀ ਲਾ ਉਹ ਤੁਸੀਂ ਪ੍ਰੋਪਰ ਨਹੀਂ ਕਰਦੇ ਪਏ, ਪ੍ਰੋਪਰ ਕਰੋ ਜਿੱਦਾਂ ਕੋਚ ਕਹਿੰਦਾ, ਮੈਂ ਪੂਰਾ ਜ਼ੋਰ ਲਾਓ, ਦਿਲੋਂ ਲਾ ਕੇ।
ਖਤਮ ਕਰ ਦਈਏ। ਅੱਜ ਗਲਤੀ ਹੁੰਦੀ, ਕੱਲ੍ਹ ਨੂੰ ਸੁਧਾਰ ਲਓ ਉਹਨੂੰ, ਥੋੜਾ ਥੋੜਾ ਹੌਲੀ ਹੌਲੀ ਫਰਕ
ਗਾਂਹ ਗਾਂਹ ਕੋਈ ਗੱਲ ਨਹੀਂ, ਅੱਜ ਘੱਟ ਹੋ ਗਿਆ ਕੋਈ ਗੱਲ ਨਹੀਂ, ਪਰ ਕਰੋ ਪ੍ਰੋਪਰ ਯਾਰ। ਇਹ ਨਹੀਂ ਆ ਵੀ ਭੈ ਜੋ ਪਾਣੀ ਮਧਾਣੀ ਪਾਉਣ ਵਾਲੀ ਗੱਲ ਕਰ ਦੋ, ਪੂਰਾ ਵਿਖਾ ਉਹਨਾਂ ਨੂੰ, ਕੋਚ ਨੂੰ ਵਿਖਾ ਦੇਣਾ ਮੈਂ ਪਹਿਲੇ ਚਲੇ ਗਿਆ, ਮੈਂ ਖਤਮ ਕਰਤਾ, ਮੈਂ ਆਦੀ ਪੂਰੀ ਸੈੱਟ ਪੂਰੇ ਕਰਨ ਦਾ ਫਾਇਦਾ ਨਹੀਂ ਹੈ ਜੇ ਪ੍ਰੋਪਰ ਨਹੀਂ ਕਰਦੇ ਆ। ਜਿਹੜਾ ਪ੍ਰੋਪਰ ਕਰਦਾ ਨਾ, ਉਹਦਾ ਮਤਲਬ ਉਹ ਦਿਲੋਂ ਬੰਦਾ ਲਾਉਂਦਾ। ਇਹ ਨਹੀਂ ਆ, ਮੈਂ ਕਈ ਹੁਣ ਮੁੰਡੇ ਵੇਖਿਆ ਉਹਨਾਂ ਨੇ ਭੱਜਣ ਦੀ ਕੀਤੀ ਆ, ਹੁਣ ਕੋਚ ਉੱਧਰ ਫਿਰਦਾ, ਇੱਥੇ ਉਹ ਹੋਰ ਕੰਮ ਕਰੀ ਜਾਂਦੇ ਮੁੰਡੇ ਭਜਾ ਦੇ, ਉਹ ਭੱਜਣ ਦੀ ਕਰਦੇ ਆ, ਛੇਤੀ ਛੇਤੀ ਖਤਮ ਕਰਨ ਦੀ ਕਰਦੇ ਆ। ਜੇ ਨਹੀਂ ਪਤਾ ਨਾ, ਕੋਚ ਨੂੰ ਪੁੱਛ ਲਓ ਵੀ ਭਾਈ ਕੋਈ ਸਾਹਿਬ ਆਹ ਅਸੀਂ ਇੱਦਾਂ ਕਿੱਦਾਂ ਕਰੀਏ, ਕੀ ਇੱਦਾਂ ਕਰਨਾ ਉੱਦਾਂ ਕਰਨਾ, ਸਾਰਾ ਕੁਝ ਤੁਹਾਨੂੰ ਦੱਸ ਦਿਓ।
ਨਾਲੇ ਸੀਨੀਅਰ ਜਿਨ੍ਹਾਂ ਨੂੰ ਪਤਾ ਨਾ, ਮੈਂ ਆਹ ਹੁਣ ਨਿੱਕੇ ਨਿੱਕੇ ਇਹਨਾਂ ਨੂੰ ਪਿਛਲੇ ਸਾਲ ਹੀ ਦੱਸਿਆ, ਉਹ ਲਾਉਂਦੇ ਕਿ ਨਹੀਂ ਆਪੇ, ਤੇ ਉਹੀ ਮਗਰ ਲੱਗੇ ਤੁਹਾਨੂੰ ਉਹਨਾਂ ਨਾਲ ਦੇਖ ਕੇ ਨਹੀਂ ਆ ਦੇਖ ਕੇ ਤੇ ਪਤਾ ਲੱਗਦਾ ਤਾਂ।
ਹੁਣ ਜ਼ਰੂਰੀ ਨਹੀਂ ਆ ਕਿ ਕੋਚ ਨੇ ਹਰ ਗੱਲ ਕੋਚ ਨੇ ਦੱਸੀ ਜਾਣੀ ਆ। ਉਹ ਤੁਸੀਂ ਸਮਝੋ ਵੀ ਆ, ਇੱਕ ਵਾਰੀ ਦੱਸਤਾ, ਦੋ ਵਾਰੀ ਦੱਸਤਾ।
50 ਮੁੰਡੇ ਆ, ਮੈਂ ਇੱਕ ਨੂੰ ਸਮਝਾਉਣਾ, ਦੂਜੇ ਨੇ ਤਾਂ ਆਟੋਮੈਟਿਕ ਹੀ ਦੇਖਣਾ।
ਕਾਪੀ ਕਰੋ, ਵੇਖੋ, ਠੀਕ ਆ। ਫਿਰ ਫੋਨ ਜਦ ਤੁਸੀਂ ਘਰੇ ਜਾਂਦੇ ਨਾ, ਫੋਨ ਦਾ ਇੱਕ ਖਹਿੜਾ ਛੱਡ ਦਿਓ। ਜੇ ਫੋਨ 'ਚ ਵੇਖਣਾ ਨਾ, ਮੈਚ ਦੇਖੋ।
ਮੈਚ ਦੇਖੋ ਆਪਦੀ ਗੱਲ।
ਸਾਰਾ ਦਿਨ ਮੈਂ ਹੁਣੇ ਵੀ ਨਹੀਂ ਵੀ ਘੱਟ ਖੇਡਦਾ, ਮਾੜਾ ਤਕੜਾ ਹੈਗਾ ਨਾ, ਮੈਂ ਮਾੜੀ ਚੀਜ਼ ਨਹੀਂ ਵੇਖਦਾ, ਨਾ ਇੰਸਟਾਗ੍ਰਾਮ ਚਲਾਉਣਾ ਕੋਈ, ਸਿਰਫ ਮੈਚ ਦੇਖਦਾ YouTube ਤੇ। ਹੁਣ ਵੀ ਮੈਂ ਲੋਕਾਂ ਦੇ ਰੇਡਰਾਂ ਦੀ ਕਮਜ਼ੋਰੀਆਂ ਲੱਭਦਾ ਜਾਂ ਕੀ ਕੀ ਕਰਦੇ ਕੀ ਨਹੀਂ ਕਰਦੇ। ਫਿਰ ਉਹ ਜਾ ਕੇ ਜਦੋਂ ਮੈਚ ਤੇ ਹੁੰਦੇ ਨਾ ਖੇਡਦੇ ਆ, ਮੈਂ ਉਹਨਾਂ ਨੂੰ ਦੱਸਦਾ ਨਾਲ ਦੇ ਮੁੰਡੇ ਨਾਲ ਆਹ ਚੀਜ਼ ਕਰੋ, ਇੱਦਾਂ ਕਰੋ।
ਤੁਸੀਂ ਕਮਜ਼ੋਰੀਆਂ ਲੱਭੋ ਉਹਨਾਂ ਦੇ, ਵੇਖੋ ਉਹ ਕੀ ਕਰਦੇ, ਉਹ ਕੀ ਕਾਪੀ ਕਰੋ, ਇੱਥੇ ਆ ਕੇ ਉਹ ਕਰਿਆ ਕਰੋ। ਆਪਦੀ ਮਿਹਨਤ ਕਰਕੇ ਨਾ ਜਿਹੜਾ ਕੋਚ ਸਾਹਿਬ ਕਰਦਾ, ਉਹਦੋਂ ਬਾਅਦ ਐਕਸਟਰਾ ਜਿਹੜੀ ਮਿਹਨਤ ਕਰਨੀ ਨਾ ਤੁਸੀਂ ਨਿਆਣੇ ਆਪਸ ਵਿੱਚ ਰਲ ਕੇ, ਉਹ ਵੱਖਰੀ ਕਰਿਆ ਕਰੋ।
ਉਹਦੀ ਵੈਲਿਊ ਆ ਜਿਹੜੀ ਥੱਕ ਕੇ
ਥੱਕ ਕੇ ਕਰ ਲਈ ਨਾ, ਡਿੱਗ ਕੇ ਵੀ, ਮਰ ਕੇ, ਉਹ ਤੋਂ ਬਾਅਦ ਜਿਹੜੀ ਕਰਨੀ ਆ ਉਹੀ ਆ।
ਤੁਹਾਨੂੰ ਬੈਨੀਫਿਟ ਆ ਉਹਦਾ।
ਠੀਕ ਆ, ਚਲੋ ਹੁਣ ਕਰੋ।
ਕੋਈ ਸੈੱਟ ਆ ਗਿਆ, ਅੱਗੇ ਨੂੰ ਸਪ੍ਰਿੰਟਾਂ, ਫਿਰ ਪਿੱਛੇ ਨੂੰ ਸਪੀਡ ਵਰਕ। ਚੱਲ ਚੱਲ ਹੈਪੀ, ਸ਼ਾਬਾਸ਼।
ਚੱਲ ਚੱਲ ਕਰ, ਚੱਲ ਚੱਲ। ਕਰਨ ਗਾ ਹੋ ਇਹਨਾਂ ਨਾਲ ਓਏ, ਚੱਲ ਗਾ, ਚੱਲ ਓਏ, ਕੁੱਪੇ ਬੈਕ ਚੱਲ ਚੱਲ। ਹਾਂ, ਸਪੀਡ ਘੱਟ ਇਹਨਾਂ ਨੂੰ। ਨਿਕਲ ਨਿਕਲ, ਹਾਂ। ਕੁੱਪੇ ਤੋਂ ਥੋੜਾ ਬੈਕ ਹੋ ਜਾ। ਲੱਤਾਂ ਜਿੰਨੀਆਂ ਖੋਲ ਕੇ ਵਿੱਚ ਬੈਕ ਬੱਚਿਆਂ ਦੇ ਨਾ, ਨਹੀਂ ਡਿੱਗਦਾ ਤੂੰ ਫਿਰ। ਚੱਲ ਚੱਲ, ਹਾਂ, ਵੈਰੀ ਗੁੱਡ। ਠੀਕ ਆ, ਠੀਕ ਆ, ਸਹੀ ਆ। ਚੱਲ ਚੱਲ, ਹਾਂ, ਖਿੱਚ ਬੈਕ ਨੂੰ, ਹਾਂ, ਫਾਇਦਾ। ਹਾਂ, ਦੇਖਿਆ?
ਉਹ ਕਿੱਥੇ ਆ ਗਿਆ?
ਆ ਦੇਖ।
ਮੈਂ ਤੇ ਲੇਟਣ ਲੱਗ ਪੈਣਾ ਇੱਥੇ।
ਚੱਲ ਗੋਡੇ ਜੋੜ, ਚਲੋ ਮਗਰ ਤੁਰੇ ਜਾਓ।
ਮੈਂ ਲੇਟਦਾ ਇੱਥੇ 10 ਮਿੰਟ।
ਚੱਲ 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 ਚੱਲ।
ਤਾਂ ਹੁਣ ਮੈਨੂੰ ਪਤਾ ਕੱਲ ਨੂੰ ਉੱਠ ਨਹੀਂ ਹੋਣਾ ਨਾ, ਆਪਾਂ ਨੀ ਪੰਗਾ ਲੈਣਾ ਅੱਜ। 5 ਦਿਨਾਂ ਬਾਅਦ ਲੈ ਲਾਂਗੇ ਭਾਜੀ ਆਪਾਂ ਪੰਗਾ ਪੱਕਾ।
ਗੋਡੇ ਜੋੜ ਪਹਿਲਾਂ, ਪੂਰਾ ਗੋਡੇ ਜੋੜਨੇ ਚਾਹੀਦੇ।
ਪੱਪਾ ਦੇ ਕੋਈ ਗੱਲ ਨਹੀਂ, ਫਿਰ ਕੀ ਆਏ, ਹੁੰਦਾ ਰਹਿੰਦਾ, ਉਹ ਚੱਲਦਾ ਰਹਿੰਦਾ, ਕੁਛ ਨਹੀਂ ਹੁੰਦਾ, ਮੈਨੂੰ ਪਤਾ ਲੱਗ ਗਿਆ। ਸਾਲੇ ਮੈਂ ਨਾ ਹੱਸਣ ਲੱਗ ਪੈਣਾ ਇਹਨਾਂ ਨੇ ਤਾਂ ਚੁੱਪ ਕਰ।
ਓਏ ਓਏ, ਉਹਨੂੰ ਵੇਖ ਕਿੱਡੀ ਦੂਰੋਂ ਸੁਣ ਗਿਆ।
ਸਾਰਿਆਂ ਨੂੰ ਸੁਣ ਗਿਆ ਸਾਲਿਆਂ ਨੂੰ।
ਚਲੋ ਚਲੋ, ਸ਼ਾਬਾਸ਼।
ਇਹ ਫੌਜੀ ਟ੍ਰੇਨਿੰਗ ਹੈ, ਫੌਜੀ ਟ੍ਰੇਨਿੰਗ ਹੈ।
ਹੁਣ ਹੁਣ ਹੁਣ। ਓਏ ਚੁੱਪ ਓਏ।
ਉਹ ਨਹੀਂ, ਕੁਛ ਨਹੀਂ ਹੁੰਦਾ। ਵੀਡੀਓ ਆ, ਵੀਡੀਓ, ਕੰਜਰ ਦੇ ਬੇਇੱਜ਼ਤੀ ਐਵੇਂ।
ਵੇਖ ਲਿਆ ਮੈਂ, ਸੁਣ ਗਿਆ ਸਾਨੂੰ।
ਸਾਲਾ ਮੇਰਾ ਗੋਡਾ ਨਾ ਕੰਜਰਾ, ਆ ਵੀ ਸਾਲਾ ਅੜਨ ਜਿਹਾ ਲੱਗ ਪਿਆ ਓਏ। ਗਰੀਸ ਲੈ ਕੇ ਆਈ ਆ ਕੁੜੀ ਡੱਬਾ।
ਗਰੀਸ ਉਹ ਨਿੱਕੂ ਕੋਲ ਕਰਾਉਣੇ ਆ ਤੇਰੇ ਗੋਡਿਆਂ ਨੂੰ।
ਦੋ ਡੱਬੇ ਲੈ ਕੇ ਗਰੀਸ ਭਰੀ।
ਨਿੱਕੂ ਕੋਲ ਕਰਾਉਣੇ ਆ ਗੋਡਿਆਂ ਨੂੰ ਗਰੀਸ।
ਆਹੋ ਆਹੋ, ਉਹ ਕਰਦਾ ਚੰਗਾ ਟਰੈਕਟਰ ਟਰੂਕਟਰ ਟਾਇਰਾਂ ਟੂਰਾਂ ਨੂੰ।
ਉਹ ਸਹੀ ਲਾਓ, ਸਹੀ।
ਮਤਲਬ ਟੁੱਟ ਜਾਂਦੇ ਹੁੰਦੇ।
ਓ ਚੱਲ, ਓਏ, ਚੱਲ, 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 ਸਹੀ ਲਾ, ਸਹੀ।
ਉੱਤੋਂ ਦੀ ਨਿਕਲ ਆ, ਉੱਤੋਂ ਦੀ ਆਇਆ।
ਓ ਚੱਲ, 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 ਸਹੀ ਲਾ, ਸਹੀ ਲਾ।
ਬੱਚੇ, ਬਾਹਰ ਆਇਆ ਤੂੰ, ਤੇਰੇ ਕੋਲ ਨਹੀਂ ਲੱਗਦਾ, ਬਾਹਰ ਉਹਨੂੰ ਲਾਉਣ ਦੇ, ਉਹਨੂੰ ਲਾਉਣ ਦੇ, ਬਾਹਰ ਆਇਆ ਪੁੱਤ, ਕੋਈ ਨਹੀਂ।
ਪਿੱਛੇ ਲਾ ਦੇ ਨਾਨਕ ਭਾਈ ਨੂੰ, ਪਿੱਛੇ ਲਾ ਦੇ।
ਉਹ ਜਿਹਦੇ ਕੋਲ ਨਹੀਂ ਲੱਗਦਾ, ਉਹ ਦੂਜਿਆਂ ਨੂੰ ਨਾ ਖਰਾਬ ਕਰੋ ਯਾਰ, ਦੂਜਿਆਂ ਨੂੰ ਨਾ ਖਰਾਬ ਕਰੋ।
ਬਸ ਲਾਸਟ ਹੀ ਸੈੱਟ ਵਾ, ਲਾਗੇ ਆ ਗਿਆ ਵਾ ਕੰਮ। ਚੱਲ ਚੱਲ ਸ਼ਰਨੇ, ਵੈਰੀ ਗੁੱਡ। ਇਧਰੋਂ ਸ਼ਰਨਾ ਧੂੜਾਂ ਪੱਟੀ ਆਉਂਦਾ, ਇਧਰੋਂ ਜੋਤਾ। ਸ਼ਾਬਾਸ਼ ਜੋਤੇ, ਸ਼ਾਬਾਸ਼। ਚਲੋ, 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 ਸ਼ਾਬਾਸ਼ ਜੋਤੇ, ਸ਼ਾਬਾਸ਼। ਬੱਚਾ ਗੈਂਗ। ਚੱਲ, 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 ਰੁਕਣਾ ਨੀਗਾ, ਰੁਕਣਾ ਨਹੀਂ, ਚੱਲ।
ਓਏ ਹੱਸੋ ਨਾ।
ਜਿਹੜਾ ਹੱਸਿਆ ਉਹਦੇ ਚੱਪਲ ਫਿਰਨੀ ਆ, ਵੇਖ ਲਓ। ਚੱਲ, ਚੱਲ, ਸ਼ਾਬਾਸ਼, ਸ਼ਾਬਾਸ਼, ਚੱਲ, ਚੱਲ, ਚੱਲ। ਲਾ ਲੈਂਦੇ ਭਾਜੀ ਨੂੰ। ਉਹ ਗਿਆ ਕੜਛੀ ਧੋਣ। ਕੋਈ ਸਾ ਬਾਤ ਨਜ਼ਾਰਾ ਹੀ ਆ ਕਿ ਨਹੀਂ ਹੁੰਦਾ?
ਚੱਲ।
ਪਾਣੀ ਵੀ ਆ ਗਿਆ ਵੇਖ ਕੇ ਹੈਂ?
ਮੈਂ ਕਿਹਾ ਦੇਖੀ ਜਾ, ਸਰੀਰ ਸਾਰਿਆਂ ਦਾ।
ਆਹ ਬਹੁਤ ਵਧੀਆ ਚੀਜ਼ ਆ।
ਹਾਂ।
ਉਹ ਸਾਗਰ ਕਿੱਥੇ ਆ? ਬ੍ਰਹਮੀ ਮਿਲੂ ਕਿ ਨਹੀਂ ਅੱਜ?
ਸਾਗਰ, ਬ੍ਰਹਮੀ ਆ ਗਈ।
ਬ੍ਰਹਮੀ ਆ ਗਈ ਸਾਗਰ ਦੀ। ਸਮੈਲ ਹੀ ਬੜੀ ਵਧੀਆ ਆਉਂਦੀ ਆ। ਓਕੇ ਰਿਪੋਰਟਾਂ ਕਰ ਦਈਏ।
ਕਰਦੇ, ਕਰਦੇ।
ਆ ਸਹਿਜ ਹੁੰਦਾ ਨੇ ਕਹਿਣਾ ਦੇ ਦੇ ਇੰਨੀ ਕੁ ਭਾਜੀ ਦੇ ਦੇ।
ਹਾਈ ਭਰਦੇ ਉਹਨੇ।
ਟੱਕਰਿਆ ਹੀ ਉਹਦਾ ਪਾਪਾ ਇੱਥੇ, ਮੈਂ ਕਿਹਾ ਆਹ ਉਹਦਾ ਦੂਜਾ ਮੁੰਡਾ ਆ ਜਾਂਦਾ, ਉਹਨੂੰ ਵੀ ਭੇਜਿਆ ਕਰੋ। ਕਹਿੰਦਾ ਕੱਲ੍ਹ ਨੂੰ ਭੇਜੂੰਗਾ, ਪਾਪਾ ਉਹਦਾ ਕਹਿੰਦਾ।
ਇਹ ਮਿਹਨਤ ਨਾਲ ਹੁਣ ਇਹਦੇ ਛਿੱਤਰ ਫੇਰਨਾ ਮੈਂ ਦੱਸ ਝੋਟੇ ਦੇ।
ਲਓ ਵੀ ਅੱਜ ਦੀ ਆਪਾਂ ਕਰਤੀ ਆ ਮਿਹਨਤ ਸਮਾਪਤ।
ਬਸ ਹੋਰ ਬਣਾਉਣੀ ਤਾਂ।
ਬਸ, ਬਸ। ਕਰਨਾ ਛਾਇਆ ਪਿਆ ਵਾ ਅੱਜ। ਚੱਲ ਕੋਈ ਨਾ, ਚਲੇ ਗਏ ਤਾਂ ਕੋਈ ਚੱਕਰ ਨਹੀਂਗਾ। ਕੜਛੀ ਲਿਆਇਆ ਕਿ ਨਹੀਂ ਉਹ?
ਡੋਰੀ ਕਿੱਥੇ, ਅੰਦਰ ਨਹੀਂ ਸੀ?
ਡੋਰੀ ਤੇ ਹੈਗੀ ਸੀਗੀ।
ਆਹ ਜਿਹੜਾ ਹੋ ਗਿਆ ਰਹਿ ਜੂ।
ਆ ਘੋਟੀ ਨੇ ਉਹਦਾ ਚੱਲ ਜਾਣਾ ਜਦੋਂ ਬ੍ਰਹਮੀ ਦੀ ਬੋਤਲ ਵੇਖੀ ਆ। ਇੱਧਰ ਮਾਰ ਕੈਮਰਾ ਓਏ। ਘੋਟੀ ਗਿਆ ਨਹੀਂ ਅੱਜ, ਬ੍ਰਹਮੀ ਵੇਖ ਲੈ। ਬ੍ਰਹਮੀ ਕਹਿੰਦਾ ਪੀ ਕੇ ਜਾਣੀ ਆ। ਹੈਂ ਘੋਟੀ, ਪੀ ਕੇ ਜਾਣੀ ਅੱਜ?
ਕਹਿੰਦੇ ਗੋਟੀ ਨੇ ਕਹਿੰਦੇ ਵਾਲ ਰੱਖ ਲੈਣੇ ਭਾਈ, ਹੈਂ?
ਹਾਂ।
ਤੁਹਾਡਾ ਤਾਂ ਨਹੀਂ ਅੰਮ੍ਰਿਤ ਛਕਿਆ?
ਨਹੀਂ, ਸਾਡਾ।
ਹਾਏ ਓਏ।